ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਬਾਲਿਆਂ ਵਾਲੀ ਦਾ ਪਿੰਡ ਆ। ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਲੋਕਲ ਵੀਡੀਓ ਆ, ਘਰ ਦੇ ਪਸ਼ੂ ਆ, ਦੋ ਵਹਿੜਾਂ ਚੰਗੇ ਸਾਈਜ਼ ਵਾਲੀਆਂ ਤੇ ਚੰਗੀ ਬਰੀਡ ਵਾਲੀਆਂ। ਗੱਲਬਾਤ ਬਾਈ ਨਾਲ ਕਰਾਵਾਂ, ਸਾਰਾ ਨਾਮ ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ, ਡਿਟੇਲ ਕੀ ਆ ਉਹ ਵੀ ਪੁੱਛ ਕੇ ਦੱਸਾਂਗੇ, ਨੰਬਰ ਪੁੱਛ ਕੇ ਦੱਸਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਭਰਾ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ 94655 ਬਾਈ 66594।
ਦੁਬਾਰਾ ਫੇਰ ਬੋਲੋ।
94655 66594।
ਪਿੰਡ ਆਪਣਾ ਜੀ?
ਚੌਕੇ ਜੀ।
ਪਿੰਡ ਚੌਕੇ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਆਪਾਂ ਨੂੰ?
ਫੂਲ ਜੀ।
ਫੂਲ, ਓਕੇ ਜੀ। ਤੇ ਅੱਜ ਆਪਾਂ ਬਹਿੜਾ, ਕੋਈ ਆਪਣਾ ਵਪਾਰ ਦਾ ਕੰਮ ਤਾਂ ਹੈ ਨਹੀਂ, ਟੋਕਣਾ ਪਾਲਦੇ ਆ।
ਨਾ ਜੀ ਨਾ, ਆਪਾਂ ਲਿਆ ਕੇ ਤੋਕੜ ਲਿਆਉਂਦੇ ਹਾਂ, ਪਾਲ ਕੇ ਵੇਚਦੇ ਹਾਂ।
ਤੇ ਜਿਹੜੀਆਂ ਆਪਾਂ ਵਹਿੜਾਂ ਅੱਜ ਵਿਕਾਊ ਕੀਤੀਆਂ ਵੀਰੇ, ਦੂਜਾ ਦੂਜਾ ਸੂਆ ਇਹ?
ਉਹ ਪਰਲੀ ਤਾਂ ਦੂਜੇ ਸੂਏ ਵੀਰੇ, ਆ ਤੀਜੇ ਸੂਏ।
ਓਕੇ, ਤੇ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰ ਲਈਏ। ਚਲੋ ਤਾਂ ਚੱਲ ਵੜੋ ਮਾੜਾ ਜਿਹਾ।
ਇਹਦਾ 1,10,000 ਰੁਪਿਆ ਰੇਟ ਹੈ ਵੀਰੇ।
1,10,000 ਰੁਪਇਆ ਰੇਟ ਆ ਗਿਆ। ਸੂਆ ਕਿਹੜਾ ਵੀਰੇ?
ਹਾਂ, ਠੰਡੀ ਸੀਲ ਬਹੁਤ ਹੈਗੀ, ਇਹੋ ਜਿਹੀ ਗੱਲ ਨਹੀਂ।
ਸੂਆ ਕਿਹੜਾ ਵੀਰੇ?
ਸੂਆ ਤੀਜਾ ਇਹ।
ਤੀਜਾ ਸੂਆ ਆ ਗਿਆ। ਤੇ ਦੂਜੇ ਸੂਏ ਦਾ ਕਿੰਨਾ ਕੁ ਫਿਰ ਦੁੱਧ ਇਹਦਾ ਕੱਢਿਆ ਵਾ?
ਦੁੱਧ ਇਹ ਬਾਈ ਮੈਂ ਤਾਂ ਤੋਕੜ ਲਿਆਇਆ ਸੀ, ਦੁੱਧ ਦੇ ਦੂਗੀ ਇਹ 35 ਲੀਟਰ ਦੇ ਵਾਂਗੂ, 30-35 ਲੀਟਰ।
ਇਧਰਲੇ ਪਾਸੇ ਚੱਲੋ ਮਾੜਾ ਜਿਹਾ, ਸਾਈਜ਼ ਚੈੱਕ ਕਰਾਈਏ ਇਹਦਾ, ਵੱਡਾ ਸਾਈਜ਼ ਆ ਗਿਆ ਜੀ। ਸਾਈਜ਼ ਤਾਂ ਜੇ ਆਪਾਂ ਗੱਲ ਕਰ ਲਈਏ ਨਾ ਬਾਈ, ਤੇਰਾ ਕਿੰਨਾ ਕੱਦ ਹੈਗਾ?
ਮੇਰਾ ਬਾਈ 6 ਵਾਂਗੂ ਆ,
6 ਵਾਂਗੂ। ਤੇ ਆਹ ਦੇਖੋ ਬਾਈ ਦਾ ਨਾ ਕੱਲਾ ਗਲ ਹੀ ਦੀਂਹਦਾ, ਵੱਡੇ ਸਾਈਜ਼ ਦੀ ਹੈਗੀ, ਸੂਆ ਤੀਜਾ ਸੂ ਰਹੀ ਆ। ਬਾਈ ਤੋਕੜ ਲਿਆਉਂਦਾ ਤੇ ਤੋਕੜ ਲਿਆ ਕੇ ਪਾਲਦਾ। ਬਾਈ ਦਾ ਕਹਿਣਾ ਵੀ ਦੁੱਧ ਇਹ ਕਿੰਨਾ ਕੱਢ ਦੂ ਬਾਈ ਫਿਰ?
30 ਲੀਟਰ ਤਾਂ ਮੌਜ ਨਾਲ ਦੇ ਦੂ ਬਾਈ, ਬਾਕੀ ਅਗਲੇ ਦੀ ਸੇਵਾ ਹੈ।
30 ਲੀਟਰ
30 ਲੀਟਰ ਤਾਂ ਮੌਜ ਨਾਲ ਦੇ ਦੂ ਇਹ।
ਮੌਜ ਨਾਲ ਵੱਡੇ ਸਾਈਜ਼ ਦੇ। ਕਿੰਨੇ ਦਿਨ ਕੱਟ ਜੂ ਬਾਈ?
ਦਿਨ ਤਾਂ ਇਹ ਲੈ ਜੂ ਬਾਈ, ਇਹਦੇ 12 ਦਿਨ ਪਏ ਆ ਹਜੇ।
ਖੋਲੋ ਫਿਰ ਤੋਰਾ ਕਰਾ ਕੇ ਚੈੱਕ, ਕੁਆਲਿਟੀ ਕਰੋ ਜੀ ਚੈੱਕ, ਇੱਕ ਨੰਬਰ। ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਚੈੱਕ। ਸਾਰੀ ਵੀਡੀਓ ਪਹਿਲਾਂ ਦੇਖ ਲਿਓ, ਫੇਰ ਬਾਈ ਨੂੰ ਲਾਇਓ ਫੋਨ। ਸਾਈਜ਼ ਵੱਡਾ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊਗੀ। ਆਹ ਦੇਖੋ ਜੀ, ਸਾਈਜ਼ ਕਰੋ ਚੈੱਕ, ਇੱਕ ਨੰਬਰ। ਆਹ ਰੇਟ ਪੁੱਛ ਕੇ ਦੱਸ ਦੇਣਾ ਆਪਾਂ। ਫਾਰਮ ਵਾਲੀਆਂ ਵਹਿੜਾਂ ਚੋਂ ਆ ਗਈ, ਵੱਡੀਆਂ ਚੋਂ। ਮੋੜ ਲਿਓ ਜੀ। ਆਹ ਦੇਖੋ ਸਾਈਜ਼ ਕਰੋ ਚੈੱਕ, ਤੋਰਾ ਤਾਰਾ ਇੱਕ ਨੰਬਰ ਆ। ਤੇ ਕੱਦ ਮੈਂ ਤੁਹਾਨੂੰ ਫਿਰ ਬੋਲ ਲਿਆ, ਵੱਡੇ ਕੱਦ ਦੀ ਆ ਗਈ ਜੀ, ਛੋਟਾ ਕੱਦ ਨਾ ਮੰਨਿਓ ਜਮੀ ਇਹਦਾ। ਦਿਨ 10 ਤੋਂ 12 ਹਜੇ ਬਾਈ ਕਹਿੰਦਾ ਬਾਕੀ ਆ। ਦੁੱਧ ਬਾਈ ਕਹਿੰਦਾ 30 ਲੀਟਰ ਇਹ ਕੱਢ ਸਕਦੀ ਆ। ਹਾਂਜੀ, ਕੀ ਡਿਮਾਂਡ ਆ ਗਈ ਇਹਦੀ?
ਇਹਦੀ ਡਿਮਾਂਡ ਆ ਬਾਈ 1,10,000 ਰੁਪਿਆ, ਮੌਕੇ ਤੇ ਮਾਨਤਾਨ ਹੋ ਜਾਊਗਾ।
1,10,000 ਚ ਮਾਨਤਾਨ। ਓਕੇ, ਮਾਨਤਾਨ ਜ਼ਰੂਰ ਹੋਊਗਾ, ਚੰਗੀ ਹੈ ਜੀ। ਤੇ ਹੁਣ ਵੀਰੇ 2 ਨੰਬਰ ਬਾਰੇ ਗੱਲ ਕਰ ਲਈਏ। ਇਹ ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਆ ਸੂਗੀ, ਠੰਡੀ ਸੀਲ ਬਹੁਤ ਆ ਵਹਿੜ, ਕੋਈ ਗੱਲ ਨਹੀਂ।
ਓਕੇ, ਲਿਆਓ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂ,
ਠੰਡੀ ਸੀਲ ਪੂਰੀ ਜੀ, ਸਾਈਜ਼ ਚੰਗੇ, ਹੱਥੀ ਚਵਾਈ ਵਾਲੇ ਦੋਨਾਂ ਦੇ ਥਣ ਆਗੇ। ਠੀਕ ਹੈ ਜੀ।
ਆ ਦੇਖੋ, ਪ੍ਰਿੰਟ ਚ ਵੈੜਾਂ ਆ ਗਈਆਂ ਦੋਨੇ, ਚੰਗੇ ਪ੍ਰਿੰਟ, ਚੰਗੇ ਕੱਦ। ਤੇ ਬਾਈ, ਇਹਦਾ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ?
ਇਹਦਾ ਪਹਿਲੇ ਸੂਏ ਦਾ 20 ਕਿਲੋ ਸੀ ਬਾਈ।
ਐਤਕੀ ਕਿੰਨਾ ਦੇ ਦੂਗੀ?
ਐਤਕੀ ਦੇ ਦੂ 25 ਲੀਟਰ ਬਾਈ ਮੌਜ ਨਾਲ ਇਹ।
ਓਕੇ, 25 ਲੀਟਰ ਦੇਣ ਦੀ ਬਾਈ ਇਹ ਤੋਂ ਉਮੀਦ ਰੱਖਦਾਗਾ। ਠੀਕ ਆ ਜੀ। ਤੇ ਇਹਦੇ ਦਿਨ ਕਿੰਨੇ ਬਾਕੀ ਆ ਬਾਈ?
ਇਹਦੇ 15 ਦਿਨ ਪਏ ਆ ਵੀਰੇ ਹਜੇ।
15 ਦਿਨ। ਓਕੇ, ਲਿਆਓ ਜੀ। ਐਤਕੀ ਫਿਰ ਕਿੰਨਾ ਦੁੱਧ ਦੇਊ?
25 ਲੀਟਰ ਤਾਂ ਮੌਜ ਨਾਲ ਹੀ ਦੇਊ ਬਾਈ ਯਾਰ। ਬਾਕੀ ਸੇਵਾ ਅਗਲੇ ਦੀ।
ਦੇਣਾ ਚਾਹੀਦਾ ਹਨਾ। ਸਮਾਈ ਸਮੂਈ ਪੂਰੀ ਕਰੀ ਵੀ ਆ ਬਾਈ ਦੀ। ਠੀਕ ਹੈ ਜੀ। ਬਾਕੀ ਦਾ ਖੁੱਚਾਂ ਤੋਂ ਤਾਂ ਵਾਲੇ ਦੋਨਾਂ ਦੇ ਹਵਾਨੇ ਆ। ਰੇਟ ਇਹਦਾ ਵੀ ਪੁੱਛ ਕੇ ਦੱਸਾਂਗੇ ਬਾਈ ਤੋਂ। ਆਹ ਦੇਖੋ ਜੀ, ਸਾਈਜ਼ ਦੇਖੋ, ਹੱਥੀ ਚਵਾਈ ਵਾਲੇ ਥਣ ਦਿਖਾਵਾਂਗੇ ਤੁਹਾਨੂੰ ਥੱਲੇ ਤੋਂ। ਆ ਦੇਖੋ, ਤੇ ਦਿਨ ਜ਼ਰੂਰ ਕੱਢਦੀਆਂ, 15 ਕੱਢਦੀ ਹੈ, 12 ਕੱਢਦੀ ਹੈ। ਠੀਕ ਹੈ ਜੀ। ਤੇ ਕੱਚੀ ਕੱਚੀ ਇਹਦੇ ਹਿਸਾਬ ਦੇ ਰੇਟ ਆ ਬਾਈ ਦੇ।
ਠੰਡੀਆਂ ਸੀਲਾਂ ਬਹੁਤ ਆ ਬਾਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੇ ਆ, ਜਿਵੇਂ ਮਰਜ਼ੀ ਹੱਥ ਲਾਈ।
ਠੀਕ ਆ ਵੀਰੇ। ਬਾਕੀ ਤਾਂ ਵੀਰੇ ਬਰੀਡ ਵਾਲੀਆਂ ਨਾ।
ਹਾਂ, ਦੋਨੇ ਬਰੀਡ ਵਾਲੀਆਂ।
ਕਿੰਨੇ ਪੈਸੇ ਬਾਈ ਇਹਦੇ?
ਇਹਦਾ 90,000 ਰੁਪਇਆ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਦੋਨਾਂ ਚੋਂ ਮਾਣ ਤਾਨ ਹੋ ਜੂ, ਕੋਈ ਫਿਕਸ ਪ੍ਰਾਈਸ ਤਾਂ ਨਹੀਂ ਹੈਗੇ?
ਨਹੀਂ, ਫਿਕਸ ਨਹੀਂ ਵੀਰੇ।
ਓਕੇ, ਇਹਦਾ 90,000, ਦੂਜਾ ਸੂਆ, 25 ਕਿਲੋ ਬਾਈ ਦਾ ਦੁੱਧ ਕੱਢ ਦੂ ਹਨਾ ਬਾਈ?
ਹਾਂ, ਕੱਢ ਦੂ ਬਾਈ ਮੌਜ।
ਤੇ ਇਹਨੇ 30 ਕਿਲੋ ਕੱਢ ਹੀ ਦੇਣਾ, ਵੱਡਾ ਸਾਈਜ਼ ਆ ਗਿਆ ਜੀ।
ਇਹਦਾ ਬੜਾ ਵੱਡਾ ਕੱਦ ਆ, ਇਹ ਨਹੀਂ ਪਤਾ 30 ਤੋਂ ਵੀ ਵੱਧ ਦੇ ਦੇਦਾ ਯਾਰ।
ਓਕੇ, ਵੱਡੇ ਸਾਈਜ਼ ਦੀ ਆ ਗਈ, ਚੰਗੀ ਹੈ ਜੀ।
ਇਹਦਾ ਸਮਾਈ ਦਾ ਮਤਲਬ ਹੈ, ਜਿੰਨੀ ਬੰਦਾ ਸਮਾਈ ਕਰ ਲੂ ਉਨੀ ਹੀ ਦੇ ਦੂ।
ਓਨਾ ਹੀ ਦੁੱਧ ਦੇ ਦੂ। ਗੱਲਾਂ ਜਮਾ ਜਾਇਜ਼ ਆ ਬਾਈ ਦੀਆਂ। ਦੋ ਬੈੜਾਂ ਸੀ ਦੋਨੇ ਤੁਹਾਨੂੰ ਚੈੱਕ ਕਰਾ ਦੀਆਂ। ਨੰਬਰ ਫੇਰ ਬੋਲ ਦਿਓ ਬਾਈ।
94655 66594 ਵੀਰੇ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਠਿੰਡਾ ਦੇ ਤਹਿਸੀਲ ਰਾਮਪੁਰਾ ਫੂਲ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਦੋ ਬੈੜਾਂ ਹੀ ਦੋਨੇ ਤੁਹਾਨੂੰ ਚੈੱਕ ਕਰਾ ਦੀਆਂ। ਧੰਨਵਾਦ ਜੀ।